ਮੈਂ ਡਾਕਟਰ ਮਦਨ ਮੋਹਨ, ਐਸਐਮਓ ਸਿਵਲ ਹਸਪਤਾਲ ਅੰਮ੍ਰਿਤਸਰ। ਅੱਜ ਇੱਥੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਪੀਐਨਬੀ ਐਸਸੀ ਐਸਟੀ ਜਿਹੜੀ ਐਸੋਸੀਏਸ਼ਨ ਹੈਗੀ ਹੈ, ਜਿਹਦੇ ਕਿ ਸੰਸਥਾਪਕ ਜਸਮੀਤ ਜੀ ਨੇ, ਰੋਹਿਤ ਜੀ ਨੇ ਤੇ ਉਹਨਾਂ ਦੀ ਟੀਮ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਮਨਾਇਆ ਜਾ ਰਿਹਾ। ਇੱਕ ਬੜਾ ਹੀ ਚੰਗਾ ਉਪਰਾਲਾ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਕਿ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਕੁਰੀਤੀਆਂ ਸੀ ਉਹਨਾਂ ਨੂੰ ਖਤਮ ਕੀਤਾ, ਜਿਵੇਂ ਕਿ ਆਪਣੇ ਔਰਤਾਂ ਨੂੰ ਉੱਪਰ ਚੁੱਕਣ ਵਾਸਤੇ ਉਹਨਾਂ ਨੂੰ ਬਰਾਬਰ ਦਾ ਹੱਕ, ਦਬਲੇ ਕੁਚਲੇ ਲੋਕਾਂ ਨੂੰ ਪੜ੍ਹਨ ਲਿਖਣ ਦਾ ਹੱਕ, ਵੱਡੇ ਅਫਸਰ ਬਣ ਸਕਣ ਅਤੇ ਸਮਾਜ ਦੇ ਵਿੱਚ ਬਰਾਬਰ ਰਹਿ ਸਕਣ, ਉਹ ਹੱਕ ਬਾਬਾ ਜੀ ਨੇ ਦਵਾਇਆ। ਬਾਬਾ ਜੀ ਦੇ ਇਸ ਇੱਕ ਸੌ ਤੇਤੀਵੇਂ ਜਨਮ ਦਿਨ ਦੇ ਉੱਪਰ ਜੋ ਅਸੀਂ ਅੱਜ ਮਨਾਇਆ, ਅਸੀਂ ਸਾਰੇ ਹੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਬਾਬਾ ਜੀ ਦੇ ਦਰਸਾਏ ਹੋਏ ਪੂਰਨਿਆਂ ਦੇ ਉੱਤੇ ਚੱਲੀਏ। ਸਾਰੇ ਅਸੀਂ ਬਾਬਾ ਜੀ ਦਾ ਜੋ ਨਾਅਰਾ ਹੈਗਾ, ਐਜੂਕੇਟ, ਆਰਗੇਨਾਈਜ਼, ਐਜੀਟੇਟ, ਪੜ੍ਹੋ, ਕਰੋ ਤੇ ਸੰਘਰਸ਼ ਕਰੋ। ਸਾਰੇ ਹੀ ਜਿਹੜੇ ਦਬਲੇ ਕੁਚਲੇ ਲੋਕ ਹੈਗੇ ਨੇ, ਉਹ ਆਪਣੇ ਪੜ੍ਹਨ ਲਿਖਣ ਅਤੇ ਸਮਾਜ 'ਚ ਬਰਾਬਰ ਆਪਣੇ ਆਉਣ ਅਤੇ ਜਿਹੜੇ ਸਾਡੇ ਅਫਸਰ ਸਾਡੇ ਇਸ ਦਬਲੇ ਕੁਚਲੇ ਲੋਕਾਂ 'ਚ ਬਣੇ ਹੋਏ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਉਹ ਵੀ ਆਪਣੇ ਇੱਕ ਪਰਿਵਾਰ ਜਿਹੜਾ ਹੈਗਾ ਉਹਨੂੰ ਅਡੋਪਟ ਕਰਨ ਅਤੇ ਸਾਰਿਆਂ ਨੂੰ ਬਾਬਾ ਸਾਹਿਬ ਦੇ ਰਾਹਾਂ 'ਤੇ ਚੱਲਣ ਵਾਸਤੇ ਪੜ੍ਹ ਲਿਖ ਕੇ ਇੱਕ ਵੱਡੇ, ਇੱਕ ਯੋਗ ਵਿਅਕਤੀ ਬਣਨ ਅਤੇ ਦੇਸ਼ ਦਾ ਚੰਗਾ ਨਾਗਰਿਕ ਬਣਨ ਅਤੇ ਦੇਸ਼ ਨੂੰ ਉੱਚੇ ਰਾਹ 'ਤੇ ਲੈ ਸਕਣ। ਜੈ ਭੀਮ, ਜੈ ਭਾਰਤ।
ਮੇਰਾ ਨਾਮ ਰਵੀ ਦਾਰਾ, ਸਹਾਇਕ ਡਾਇਰੈਕਟਰ, ਯੁਵਕ ਸੇਵਾਵਾਂ ਵਿਭਾਗ, ਅੰਮ੍ਰਿਤਸਰ। ਅੱਜ ਪੰਜਾਬ ਨੈਸ਼ਨਲ ਬੈਂਕ ਦੇ ਐਸਸੀ ਐਸਟੀ ਐਸੋਸੀਏਸ਼ਨ ਵੱਲੋਂ ਬਾਬਾ ਸਾਹਿਬ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਬੜੇ ਪਿਆਰ, ਸਤਿਕਾਰ, ਅਦਬ ਨਾਲ ਮਨਾਇਆ ਗਿਆ ਹੈ। ਔਰ ਕਹਿੰਦੇ ਕਿ ਭੀਮ ਨਾਮ ਹੈ ਫੁੱਲ ਗੁਲਾਬ ਵਰਗਾ, ਸਾਰੀ ਦੁਨੀਆ ਜਿਹਦੇ ਤੋਂ ਖੁਸ਼ਬੂ ਲੈਂਦੀ। ਭੀਮ ਸੂਰਜ ਕਿਰਤੀ ਕਾਮਿਆਂ ਦਾ, ਹਰ ਕੁੱਲੀ ਤੇ ਜਿਹਦੀ ਲੋ ਪੈਂਦੀ। ਬਾਬਾ ਸਾਹਿਬ ਦਾ ਜਿਹੜਾ ਅ, ਅੱਜ ਦਾ ਦਿਹਾੜਾ ਆ, ਮੈਂ ਸਮਝਦਾ ਕਿ ਉਹਨਾਂ ਕੋਲੋਂ ਇੱਕੋ ਚੀਜ਼ ਜਿਹੜੀ ਆ ਮੰਗਣ ਵਾਲੀ ਆ, ਉਹ ਹੈਗੀ ਆ ਪੜ੍ਹਾਈ। ਬਾਬਾ ਸਾਹਿਬ ਅੱਗੇ ਸਿਰ ਨੂੰ ਝੁਕਾ ਕੇ ਆਓ ਜੀ ਪੜ੍ਹਾਈਆਂ ਮੰਗੀਏ, ਅਸੀਂ ਦੱਬ ਦੱਬ ਦੇਖ ਲਿਆ ਬਹੁਤਾ, ਹੁਣ ਤਾਂ ਚੜ੍ਹਾਈਆਂ ਮੰਗੀਏ। ਸੋ ਅ, ਸਾਡਾ ਮੁੰਡਾ ਡੀਸੀ, ਕੁੜੀ ਵੀ ਜੱਜ ਬਣ ਜਾਵੇ ਜੀ, ਸਾਡੇ ਘਰ ਦਾ ਭਾਗ ਜਿਹਾ ਜਗ ਜਾਵੇ ਜੀ। ਜਦੋਂ ਕਦੀ ਸਾਡੇ ਨਾਲ ਹੋਵੇ ਧੱਕਾ, ਫਿਰ ਕਰਕੇ ਇਰਾਦਾ ਯਾਰੋ ਪੱਕਾ, ਹੱਕਾਂ ਲਈ ਲੜਾਈਆਂ ਮੰਗੀਏ। ਸੋ ਬਾਬਾ ਸਾਹਿਬ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ, ਉਹ ਸਾਨੂੰ ਹੱਕਾਂ ਵਾਸਤੇ ਲੜਨ ਦਾ ਅਧਿਕਾਰ ਵੀ ਦਿਵਾਉਂਦਾ ਆ ਔਰ ਜਿੱਥੇ ਜਿੱਥੇ ਵੀ ਸਾਡੇ ਨਾਲ ਧੱਕੇ ਹੁੰਦੇ ਆ, ਉੱਥੇ ਸਾਨੂੰ ਅਣਖ ਦੇ ਨਾਲ ਜੂਝਣ ਦਾ ਜਜ਼ਬਾ ਵੀ ਸਾਡੇ ਵਿੱਚ ਪੈਦਾ ਕਰਦਾ ਹੈ। ਸੋ ਅਸੀਂ ਅੱਜ ਦੇ ਦਿਨ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਬਾਬਾ ਸਾਹਿਬ ਦੀ ਸਭ ਤੋਂ ਵੱਡੀ ਦੇਣ ਦੇ ਔਰ ਬਾਬਾ ਸਾਹਿਬ ਵਰਗੀ ਹਸਤੀ ਦੇ ਕਿ ਇਸ ਧਰਤੀ ਤੇ ਉਹਨਾਂ ਨੇ ਜਨਮ ਲਿਆ। ਮਿਹਰਬਾਨੀ।
ਹਾਂਜੀ ਸਰ, ਅੱਜ ਨਾਮ ਕੀ ਤੁਹਾਡਾ?
ਮੈਂ ਪ੍ਰਵੀਨ ਗੋਇਲ, ਜੀ ਐਮ ਪੀ ਐਨ ਬੀ। ਪਹਿਲੇ ਮੈਂ ਅੰਮ੍ਰਿਤਸਰ ਸੀ, ਹੁਣ ਟਰਾਂਸਫਰ ਹੋ ਕੇ ਹੈੱਡ ਆਫਿਸ ਚਲਾ ਗਿਆ। ਅੱਜ P N B S C S T welfare association ਦੇ ਬੁਲਾਵੇ ਤੇ ਮੈਂ ਇੱਥੇ ਆਇਆ, ਕਿਉਂਕਿ ਮੇਨ ਜੋ ਅੱਜ ਪ੍ਰੋਗਰਾਮ ਕੀਤਾ ਗਿਆ ਜਸਮੀਤ ਤੇ ਰੋਹਿਤ, ਕਿਉਂਕਿ ਇਹ ਆਏ ਸਾਲ ਬਹੁਤ ਵੱਡਾ ਇਨੀਸ਼ੀਏਟਿਵ ਲੈਂਦੇ ਔਰ ਬਹੁਤ ਧੂਮਧਾਮ ਨਾਲ ਅੰਬੇਡਕਰ ਜਯੰਤੀ ਮਨਾਈ ਜਾਂਦੀ ਹੈ, ਜਿਸ 'ਚ ਇਹ ਦੱਸਿਆ ਜਾਂਦਾ ਹੈ ਕਿ ਅਸੀਂ ਇਕੱਠੇ ਰਹਿਣਾ ਹੈ ਔਰ ਗਰੀਬ ਔਰ ਜੋ ਸਮਾਜ ਹੈ ਉਹਦਾ ਉਤਥਾਨ ਕਰਨਾ ਹੈ, ਕਿਉਂਕਿ ਐਜ ਏ ਬੈਂਕਰ ਇਸੀ ਸਮਾਜ ਦੀ ਹੈਲਪ ਕਰ ਸਕਦੇ ਹਾਂ ਤਾਂ ਕਿਸ ਤਰ੍ਹਾਂ ਹੈਲਪ ਕਰਨੀ ਹੈ, ਇਹ ਵੀ ਜਿੰਨਾ ਸਟਾਫ ਹੈ ਉਹਨੂੰ ਦੱਸਿਆ ਜਾਂਦਾ ਵੀ ਆਏ ਆਪਾਂ ਜਿਵੇਂ ਕੋਈ ਵੀ ਪੀਐਮ ਸਵਨਿਧੀ ਹੈ, ਮੁਦਰਾ ਯੋਜਨਾ ਹੈ, ਪੀਐਮ ਸੇਵਿੰਗ ਅਕਾਊਂਟ ਓਪਨਸ ਹੈ, ਤਾਂ ਉਹਦੇ ਥਰੂ ਅਸੀਂ ਕਾਫੀ ਕੁਝ ਸਮਾਜ ਦੀ ਹੈਲਪ ਕਰ ਸਕਦੇ ਹਾਂ। ਜਦੋਂ ਸਮਾਜ ਦੀ ਹੈਲਪ ਕਰਾਂਗੇ ਤਾਂ ਨੇਸ਼ਨ ਦੀ ਆਟੋਮੈਟਿਕਲੀ ਹੈਲਪ ਹੋਏਗੀ। ਤੇ ਜੋ ਮੈਂ ਇਹਨਾਂ ਨੂੰ ਕੰਗ੍ਰੈਚੁਲੇਸ਼ਨ ਕਹਿਣਾ ਕਿ ਇਹਨਾਂ ਨੇ ਬਹੁਤ ਸਕਸੈਸਫੁਲੀ ਇਹ ਜੋ ਫੰਕਸ਼ਨ ਹੈ ਕਨਵੀਨ ਕੀਤਾ ਅੱਜ, ਔਰ ਹਮੇਸ਼ਾ ਹੀ ਇਹ ਬਹੁਤ ਸਕਸੈਸਫੁਲੀ ਕਨਵੀਨ ਕਰਦੇ ਔਰ ਫਿਊਚਰ ਵਾਸਤੇ ਵੀ ਮੈਂ ਇਹਨਾਂ ਨੂੰ ਹਮੇਸ਼ਾ ਆਪਦੀ ਤਰਫੋਂ ਭਰੋਸਾ ਦਵਾਨਾ, ਜਿੰਨੀ ਮੇਰੀ ਤਰਫੋਂ ਹੈਲਪ ਹੋਏਗੀ ਮੈਂ ਉਹ ਸਪੋਰਟ ਕਰੂੰਗਾ, ਔਰ ਬੈਂਕ ਦੀ ਤਰਫੋਂ ਵੀ ਜੋ ਸਪੋਰਟ ਦੀ ਜ਼ਰੂਰਤ ਹੋਏਗੀ ਉਹ ਵੀ ਹਮੇਸ਼ਾ ਅਸੀਂ ਸਪੋਰਟ ਕਰ।
ਕਿੰਨਾ ਮਾਣ ਮਹਿਸੂਸ ਕਰਦੇ ਹੋ ਅੱਜ ਤੁਹਾਨੂੰ ਇਨਵਾਈਟ ਕੀਤਾ ਉਹਨਾਂ ਨੇ?
ਬਹੁਤ ਪ੍ਰਾਊਡ ਫੀਲ ਕਰਦੇ ਹਾਂ, ਬਹੁਤ ਪ੍ਰਾਊਡ ਫੀਲ ਕਰਦੇ ਹਾਂ, ਕਿਉਂਕਿ ਅੰਬੇਡਕਰ ਜਯੰਤੀ ਦੇ ਸ਼ਾਮਿਲ ਹੋਣਾ, ਜੋ ਇੱਕ ਗਰੀਬ ਪਰਿਵਾਰ ਦਾ ਬੱਚਾ ਸੀਗਾ ਔਰ ਕਿੱਥੇ ਤੱਕ ਉਹ ਪਹੁੰਚਿਆ, ਜਿਹਨੇ ਸਾਡਾ ਸੰਵਿਧਾਨ ਬਣਾਇਆ ਔਰ ਸੰਵਿਧਾਨ ਦੇ ਥਰੂ ਹੀ ਅਸੀਂ ਅੱਜ ਨੌਕਰੀ ਕਰ ਰਹੇ ਹਾਂ, ਤਾਂ ਅਸੀਂ ਆਪਦੇ ਆਪ ਤਾਂ ਬਹੁਤ ਵੱਡਾ ਪ੍ਰਾਊਡ ਫੀਲ ਕਰਦੇ ਹਾਂ।
ਠੀਕ ਹੈ। ਹਾਂਜੀ ਸਰ, ਨਾਮ ਕੀ ਤੁਹਾਡਾ?
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੇਰਾ ਨਾਮ ਜਸਮੀਤ ਸਿੰਘ ਗਿੱਲ ਹੈ। ਮੈਂ ਪੰਜਾਬ ਨੈਸ਼ਨਲ ਬੈਂਕ S C S T EMPLOYEES Welfare Association Amritsar unit ਦਾ ਸਰਕਲ ਪ੍ਰੈਜ਼ੀਡੈਂਟ ਹਾਂ।
ਸਰ, ਅੱਜ ਦੀ ਇਹਨਾਂ ਇਵੈਂਟ ਆਰਗੇਨਾਈਜ਼ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਥਾਈਂ ਸਭ ਤੋਂ ਪਹਿਲਾਂ ਤੇ ਦੇਸ਼ ਭਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਦੀ ਇੱਕ ਸੌ ਤੇਤੀਵੀਂ ਵਰ੍ਹੇਗੰਢ ਤੇ ਜਿੱਥੇ ਵੀ ਇਹ ਮਨਾਇਆ ਜਾ ਰਿਹਾ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਨੈਸ਼ਨਲ ਬੈਂਕ S C S T EMPLOYEES Welfare Association ਪਿਛਲੇ ਪੰਜ ਸਾਲ ਤੋਂ ਹਰ ਸਾਲ ਪੂਰੇ ਜੋਸ਼ੋ ਖਰੋਸ਼ ਨਾਲ, ਧੂਮਧਾਮ ਨਾਲ ਇਹ ਦਿਵਸ ਮਨਾ ਰਹੀ ਹੈ। ਸਾਡੀ ਐਸੋਸੀਏਸ਼ਨ ਦੀ ਕਾਈਂਡ ਆਫ ਇੱਕ ਇਹ ਉਮੀਦ ਹੈ ਜਾਂ ਅਸੀਂ ਇਸ ਦਿਨ ਨੂੰ ਇਸ ਤਰੀਕੇ ਨਾਲ ਲਾਉਂਦੇ ਹਾਂ ਵੀ ਇੱਕ ਕਾਰਨ ਬਣਾ ਦਿੰਦੇ ਹਾਂ ਵੀ ਅਸੀਂ ਕਿਸੇ ਤਰੀਕੇ ਨਾਲ ਐਸੋਸੀਏਸ਼ਨ ਵੱਲੋਂ ਜਿਹੜੇ ਡਾਊਨ ਟਰੋਡਨ ਪੀਪਲਸ ਹੈਗੇ ਨੇ, ਉਹਨਾਂ ਦੀ ਕਿਸੇ ਵੀ ਤਰੀਕੇ ਨਾਲ ਹੈਲਪ ਕਰ ਪਾਈਏ। ਅ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਪਿਛਲੇ ਪੰਜ ਸਾਲਾਂ ਤੋਂ ਹਰ ਸਾਲ ਅਸੀਂ ਚਾਹੇ ਜਿਹਨੂੰ ਵੀ ਵਰ੍ਹੇਗੰਢ ਹੋਵੇ, ਜਦੋਂ ਪਿਛਲੇ ਸਾਲ ਇੱਕ ਸੌ ਬੱਤੀਵੀਂ ਵਰ੍ਹੇਗੰਢ ਸੀ ਤਾਂ ਅਸੀਂ ਇੱਕ ਸੌ ਬੱਤੀ ਬੂਟੇ ਡੋਨੇਟ ਕੀਤੇ ਸੀਗੇ। ਇਸ ਵਾਰ ਇੱਕ ਸੌ ਤੇਤੀਵੀਂ ਵਰ੍ਹੇਗੰਢ ਹੈ ਤੇ ਅਸੀਂ ਇੱਕ ਸੌ ਤੇਤੀ ਤੋਂ ਵੱਧ ਬੈਗ ਡੋਨੇਟ ਕਰ ਰਹੇ ਹਾਂ। ਅ, ਸਾਡੇ ਕੋਲ ਇੱਕ ਮੰਗ ਵੀ ਆਈ ਹੈ ਕਿਸੇ ਸਰਕਾਰੀ ਸਕੂਲ ਤੋਂ, ਅ, ਜਿਹੜੀਆਂ ਬੱਚੀਆਂ ਨੇ ਉਹਨਾਂ ਦੇ washroom, they are not in good stage, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅ, ਜਿਹੜੇ ਸਾਨੂੰ ਕੰਟਰੀਬਿਊਟ ਵੀ ਕਰਦੇ ਆ, ਉਹਨਾਂ ਦੇ ਅੱਗੇ ਵੀ ਅਪੀਲ ਕਰਦਾ ਹਾਂ ਕਿ ਐਸੋਸੀਏਸ਼ਨ ਨੂੰ ਤੁਸੀਂ ਵੱਧ ਚੜ੍ਹ ਕੇ ਕੰਟਰੀਬਿਊਟ ਕਰੋ, ਕਿਉਂਕਿ ਤੁਹਾਡੀ ਕੰਟਰੀਬਿਊਸ਼ਨ ਦੇ ਸਦਕਾ ਹੀ ਅਸੀਂ ਕਿਸੇ ਨਾ ਕਿਸੇ ਸਮਾਜ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਪਲੱਸ ਜਿਹੜੇ ਅਸੀਂ ਦਲਿਤ ਪਰ- ਪਰਿਵਾਰਾਂ ਦੇ ਵਿੱਚ ਉੱਠੇ ਹੋਏ ਬੰਦੇ, ਕਿਉਂਕਿ ਮੈਂ ਖੁਦ ਵੀ ਇੱਕ ਦਲਿਤ ਪਰਿਵਾਰ ਚੋਂ ਉੱਠਿਆ ਹਾਂ ਹਾਂ ਔਰ ਅੱਜ ਮੈਂ as a deputy manager posted ਹਾਂ। ਅ, ਜਿੱਦਾਂ ਕਿ ਮੇਰੇ ਤੋਂ ਪਹਿਲਾਂ ਵੀ ਅਪੀਲ ਕੀਤੀ ਗਈ ਹੈ ਵੀ ਜੇ ਅੱਜ ਬਾਬਾ ਸਾਹਿਬ ਦੇ ਕਾਰਨ ਸਾਨੂੰ ਕਲਮ ਮਿਲੀ ਹੈ, ਉਹ ਕਲਮ ਦੇ ਬਾਦਸ਼ਾਹ ਨੇ, ਉਸ ਕਲਮ ਦਾ ਅਸੀਂ ਆਪਣੇ ਸਮਾਜ ਨੂੰ ਸੁਧਾਰਨ ਵਾਸਤੇ ਜਿੰਨਾ ਉਪਯੋਗ ਕਰ ਸਕਦੇ ਹਾਂ, ਜਿੰਨਾ ਉਹਦਾ ਵਾਧਾ ਲੈ ਸਕਦੇ ਹਾਂ, ਉਹ ਲਈਏ। ਤੇ ਮੈਂ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਉਣ ਵਾਲੇ ਸਮੇਂ ਤੇ ਅਸੀਂ ਇੱਕ ਗਵਰਨਮੈਂਟ ਸਕੂਲ ਦੇ ਵਾਸ਼ਰੂਮਸ ਦੀ ਪੂਰੀ ਦੇਖ ਰੇਖ ਔਰ ਨਵੀਂ ਇਮਾਰਤ ਬਣਾਉਣ ਦੇ ਵਿੱਚ ਵੀ ਯੋਗਦਾਨ ਪਾਉਣ ਜਾ ਰਹੇ ਹਾਂ।
ਸਰ, ਨਾਮ ਕੀ ਤੁਹਾਡਾ?
ਜੈ ਭੀਮ, ਜੈ ਭਾਰਤ। ਮੇਰਾ ਨਾਮ ਹਰਪ੍ਰੀਤ ਸਿੰਘ ਰੋਹਿਤ ਹੈ। ਮੈਂ P N B S C S T EMPLOYEES Welfare Association ਦਾ ਸਰਕਲ ਅੰਮ੍ਰਿਤਸਰ ਦਾ ਸੈਕਟਰੀ ਹਾਂ ਤੇ ਅੱਜ ਅਸੀਂ ਇੱਥੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਇੱਕ ਸੌ ਤੇਤੀਵੀਂ ਵਰ੍ਹੇਗੰਢ ਤੇ ਇਕੱਠੇ ਹੋ ਕੇ ਅਸੀਂ ਉਹਨੂੰ ਸੈਲੀਬ੍ਰੇਟ ਕਰ ਰਹੇ ਸੀ। ਅਸੀਂ ਜਦੋਂ ਵੀ ਹਰ ਸਾਲ ਇਹਨਾਂ ਦੀ ਜਿਹੜੀ ਜਯੰਤੀ ਆ ਉਹ ਮਨਾਉਂਦੇ ਆ। ਹਰ ਸਾਲ ਅਸੀਂ ਕੋਈ ਨਾ ਕੋਈ ਮੈਸੇਜ ਕਨਵੇ ਕਰਦੇ ਆ ਆਪਣੇ ਜਿੰਨੇ ਵੀ ਮੈਂਬਰਸ ਆ, ਤੇ ਇਸ ਸਾਲ ਅਸੀਂ ਜਿਹੜਾ ਉਹਨਾਂ ਦਾ ਫੇਮਸ ਸਲੋਗਨ ਹੈ, "Be educated, be organized and be agitated", ਉਹਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਤੇ pay back to society specially ਅਸੀਂ ਇੱਥੇ ਜਿਹੜਾ ਆਪਣਾ ਇਸ ਵਾਰ ਜ਼ੋਰ ਦਿੱਤਾ ਹੈ। ਇਸ ਵਾਰੀ ਅਸੀਂ ਗਵਰਨਮੈਂਟ ਐਲੀਮੈਂਟਰੀ ਸਕੂਲ ਕਟਰਾ ਸਫੇਦ ਨੂੰ ਡੇਢ ਸੌ ਬੈਗਸ ਬਣਾ ਕੇ ਉਹਨਾਂ ਨੂੰ ਅਸੀਂ ਡਿਸਟ੍ਰੀਬਿਊਟ ਕਰਾਂਗੇ ਕੱਲ, ਤੇ ਨਾਲ ਹੀ ਉਹਨਾਂ ਦੇ ਨਾਲ ਅੱਗੇ ਗਰਮੀ ਦਾ ਮੌਸਮ ਆ ਰਿਹਾ ਹੈ, ਉਹਦੇ ਵਿੱਚ ਆਪਾਂ ਵਾਟਰ ਬੋਟਲਸ ਨਾਲ ਜਮੈਟਰੀਜ਼, ਕਾਪੀਜ਼, ਆਪਾਂ ਸਾਰਾ ਕੁਝ ਉਹਨਾਂ ਨੂੰ ਡਿਸਟ੍ਰੀਬਿਊਟ ਕਰ ਰਹੇ ਹਾਂ।
ਸਰ, ਥੋੜਾ ਸਾਈਡ ਹੋ, ਥੋੜਾ ਫੇਸ ਵੀ ਆ ਜਾਏਗਾ।
Senior Medical Officer, S M O Amritsar, Shri.